ਨੂੰ ਲੈ ਕੇ ਵੱਡੀ ਖਬਰ ਸਾਹਮਣੇ ਆ ਰਹੀ ਹੈ। ਜੇਕਰ ਤੁਹਾਡੇ ਵੀ ਬੈਂਕਾਂ ਦੇ ਕੰਮਕਾਰ ਬਾਕੀ ਨੇ ਤਾਂ ਛੇਤੀ ਤੋਂ ਛੇਤੀ ਖਤਮ ਕਰ ਲਓ, ਕਿਉਂਕਿ ਮੁਲਾਜ਼ਮਾਂ ਦੇ ਵੱਲੋਂ ਵੱਡਾ ਐਲਾਨ ਕਰ ਦਿੱਤਾ ਗਿਆ ਹੈ। ਪੰਜਾਬ ਦੇ ਵਿੱਚ ਦੋ ਦਿਨ ਬੈਂਕ ਬੰਦ ਰਹਿਣਗੇ, ਕਿਉਂਕਿ ਮੁਲਾਜ਼ਮ ਜਿਹੜੇ ਨੇ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਪ੍ਰਦਰਸ਼ਨ ਕਰ ਰਹੇ ਨੇ। ਤਾਂ ਸਹਿਕਾਰੀ ਬੈਂਕਾਂ ਨੂੰ ਲੈ ਕੇ ਇਹ ਵੱਡੀ ਖਬਰ ਸਾਹਮਣੇ ਆ ਰਹੀ ਹੈ। ਕਰਮਚਾਰੀ ਯੂਨੀਅਨਾਂ ਦੇ ਵੱਲੋਂ ਹੜਤਾਲ ਦਾ ਵੱਡਾ ਐਲਾਨ ਕੀਤਾ ਗਿਆ ਹੈ, ਯਾਨੀ ਕਿ ਚੌਵੀ ਅਤੇ ਪੱਚੀ ਜਨਵਰੀ ਨੂੰ ਬੈਂਕ ਸਰ- ਸਹਿਕਾਰੀ ਬੈਂਕ ਜਿਹੜੇ ਹੈ ਬੰਦ ਰਹਿਣਗੇ। ਤਾਂ ਵੱਡੀ ਖਬਰ ਹੈ, ਚੌਵੀ ਤੇ ਪੱਚੀ ਯਾਨੀ ਕਿ ਅੱਜ ਅਤੇ ਕੱਲ ਪੰਜਾਬ ਦੇ ਵਿੱਚ ਸਹਿਕਾਰੀ ਬੈਂਕ ਬੰਦ ਰਹਿਣਗੇ, ਕੰਮਕਾਜ ਪੂਰੀ ਤਰ੍ਹਾਂ ਠੱਪ ਕੀਤਾ ਜਾਵੇਗਾ। ਯੂਨੀਅਨਾਂ ਦੇ ਵੱਲੋਂ ਜੋ ਹੈ ਹੜਤਾਲ ਦਾ ਐਲਾਨ ਕੀਤਾ ਗਿਆ ਹੈ, ਉਸ ਦੇ ਮੱਦੇਨਜ਼ਰ ਚੰਡੀਗੜ੍ਹ ਦੇ ਵਿੱਚ ਦੋ ਦਿਨ ਇਹ ਹੜਤਾਲ ਕੀਤੀ ਜਾਏਗੀ। ਮੰਗ ਇੱਕੋ ਇੱਕ ਹੈ ਕਿ ਸਾਡੀਆਂ ਹੱਕੀ ਮੰਗਾਂ ਨੂੰ ਪੂਰਿਆ ਜਾਵੇ। ਲਗਾਤਾਰ ਜੋ ਹੈ ਵਾਅਦੇ ਕੀਤੇ ਜਾ ਰਹੇ ਸਨ, ਪਰ ਉਹਨਾਂ ਵਾਅਦਿਆਂ ਦੇ ਉੱਤੇ ਬੂਰ ਪੈਂਦਾ ਹੋਇਆ ਵਿਖਾਈ ਨਹੀਂ ਦੇ ਰਿਹਾ, ਜਿਸ ਦੇ ਮੱਦੇਨਜ਼ਰ ਹੁਣ ਕਰਮਚਾਰੀ ਯੂਨੀਅਨ ਇਸ ਵੇਲੇ ਹੜਤਾਲ ਦੇ ਉੱਤੇ ਨਿਕਲੇ ਨੇ। ਦੋ ਦਿਨ ਦੀ ਹੜਤਾਲ ਹੈ। ਸਾਫ਼ ਤੌਰ ਤੇ ਇਹਨਾਂ ਮੁਲਾਜ਼ਮਾਂ ਦਾ ਕਹਿਣਾ ਹੈ ਕਿ ਜੇਕਰ ਮੰਗਾਂ ਨੂੰ ਪ੍ਰਵਾਨ ਨਾ ਕੀਤਾ ਗਿਆ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਸੰਘਰਸ਼ ਹੋਰ ਵੀ ਤਿੱਖਾ ਕੀਤਾ ਜਾ ਸਕਦਾ ਹੈ। ਅੱਜ ਅਤੇ ਕੱਲ ਬੈਂਕ ਬੰਦ ਰਹਿਣਗੇ, ਸਹਿਕਾਰੀ ਬੈਂਕ ਜਿਹੜੇ ਹੈ ਬੰਦ ਰਹਿਣਗੇ, ਤੇ ਜਿਸ ਕਰਕੇ ਲੋਕਾਂ ਨੂੰ ਅਤੇ ਕਿਸਾਨ ਵੀਰਾਂ ਨੂੰ ਕਾਫੀ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਯਾਨੀ ਕਿ ਹੁਣ ਜੇਕਰ ਮੰਗਾਂ ਨੂੰ ਪ੍ਰਵਾਨ ਕਰ ਲਿਆ ਗਿਆ ਤਾਂ ਪਰਸੋਂ ਛੱਬੀ ਜਨਵਰੀ ਨੂੰ ਜੋ ਹੈ ਗ- ਛੁੱਟੀ ਹੋਣ ਕਰਕੇ ਤਕਰੀਬਨ ਸਤਾਈ ਤਰੀਕ ਨੂੰ ਜੋ ਹੈ ਬੈਂਕ ਖੁੱਲਣਗੇ। ਤਾਂ ਤਿੰਨ ਦਿਨ ਜਿਹੜੇ ਹੈ ਕੰਮਕਾਜ ਪੂਰੀ ਤਰ੍ਹਾਂ ਠੱਪ ਰਹੇਗਾ ਬੈਂਕਾਂ ਦਾ, ਕਿਉਂਕਿ ਚੌਵੀ ਅਤੇ ਪੱਚੀ ਅੱਜ ਅਤੇ ਕੱਲ ਹੜਤਾਲ ਦਾ ਐਲਾਨ ਕੀਤਾ ਗਿਆ, ਬੈਂਕ ਇਸ ਕਰਕੇ ਬੰਦ ਨੇ, ਜਦਕਿ ਛੱਬੀ ਤਰੀਕ ਨੂੰ ਸਰਕਾਰੀ ਛੁੱਟੀ ਦੇ ਚਲਦੇ ਬੈਂਕ ਬੰਦ ਰਹਿਣਗੇ। ਤਾਂ ਅਜਿਹੇ ਦੇ ਵਿੱਚ ਲੋਕਾਂ ਨੂੰ ਕਾਫੀ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ, ਕਿਉਂਕਿ ਤਿੰਨ ਦਿਨ ਲਗਾਤਾਰ ਸਹਿਕਾਰੀ ਬੈਂਕ ਬੰਦ ਰਹਿਣਗੇ। ਨੂੰ ਲੈ ਕੇ ਵੱਡੀ ਖਬਰ ਸਾਹਮਣੇ ਆ ਰਹੀ ਹੈ। ਜੇਕਰ ਤੁਹਾਡੇ ਵੀ ਬੈਂਕਾਂ ਦੇ ਕੰਮਕਾਰ ਬਾਕੀ ਨੇ ਤਾਂ ਛੇਤੀ ਤੋਂ ਛੇਤੀ ਖਤਮ ਕਰ ਲਓ, ਕਿਉਂਕਿ ਮੁਲਾਜ਼ਮਾਂ ਦੇ ਵੱਲੋਂ ਵੱਡਾ ਐਲਾਨ ਕਰ ਦਿੱਤਾ ਗਿਆ ਹੈ। ਪੰਜਾਬ ਦੇ ਵਿੱਚ ਦੋ ਦਿਨ ਬੈਂਕ ਬੰਦ ਰਹਿਣਗੇ, ਕਿਉਂਕਿ ਮੁਲਾਜ਼ਮ ਜਿਹੜੇ ਨੇ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਪ੍ਰਦਰਸ਼ਨ ਕਰ ਰਹੇ ਨੇ। ਤਾਂ ਸਹਿਕਾਰੀ ਬੈਂਕਾਂ ਨੂੰ ਲੈ ਕੇ ਇਹ ਵੱਡੀ ਖਬਰ ਸਾਹਮਣੇ ਆ ਰਹੀ ਹੈ। ਕਰਮਚਾਰੀ ਯੂਨੀਅਨਾਂ ਦੇ ਵੱਲੋਂ ਹੜਤਾਲ ਦਾ ਵੱਡਾ ਐਲਾਨ ਕੀਤਾ ਗਿਆ ਹੈ, ਯਾਨੀ ਕਿ ਚੌਵੀ ਅਤੇ ਪੱਚੀ ਜਨਵਰੀ ਨੂੰ ਬੈਂਕ ਸਰ- ਸਹਿਕਾਰੀ ਬੈਂਕ ਜਿਹੜੇ ਹੈ ਬੰਦ ਰਹਿਣਗੇ। ਤਾਂ ਵੱਡੀ ਖਬਰ ਹੈ, ਚੌਵੀ ਤੇ ਪੱਚੀ ਯਾਨੀ ਕਿ ਅੱਜ ਅਤੇ ਕੱਲ ਪੰਜਾਬ ਦੇ ਵਿੱਚ ਸਹਿਕਾਰੀ ਬੈਂਕ ਬੰਦ ਰਹਿਣਗੇ, ਕੰਮਕਾਜ ਪੂਰੀ ਤਰ੍ਹਾਂ ਠੱਪ ਕੀਤਾ ਜਾਵੇਗਾ। ਯੂਨੀਅਨਾਂ ਦੇ ਵੱਲੋਂ ਜੋ ਹੈ ਹੜਤਾਲ ਦਾ ਐਲਾਨ ਕੀਤਾ ਗਿਆ ਹੈ, ਉਸ ਦੇ ਮੱਦੇਨਜ਼ਰ ਚੰਡੀਗੜ੍ਹ ਦੇ ਵਿੱਚ ਦੋ ਦਿਨ ਇਹ ਹੜਤਾਲ ਕੀਤੀ ਜਾਏਗੀ। ਮੰਗ ਇੱਕੋ ਇੱਕ ਹੈ ਕਿ ਸਾਡੀਆਂ ਹੱਕੀ ਮੰਗਾਂ ਨੂੰ ਪੂਰਿਆ ਜਾਵੇ। ਲਗਾਤਾਰ ਜੋ ਹੈ ਵਾਅਦੇ ਕੀਤੇ ਜਾ ਰਹੇ ਸਨ, ਪਰ ਉਹਨਾਂ ਵਾਅਦਿਆਂ ਦੇ ਉੱਤੇ ਬੂਰ ਪੈਂਦਾ ਹੋਇਆ ਵਿਖਾਈ ਨਹੀਂ ਦੇ ਰਿਹਾ, ਜਿਸ ਦੇ ਮੱਦੇਨਜ਼ਰ ਹੁਣ ਕਰਮਚਾਰੀ ਯੂਨੀਅਨ ਇਸ ਵੇਲੇ ਹੜਤਾਲ ਦੇ ਉੱਤੇ ਨਿਕਲੇ ਨੇ। ਦੋ ਦਿਨ ਦੀ ਹੜਤਾਲ ਹੈ। ਸਾਫ਼ ਤੌਰ ਤੇ ਇਹਨਾਂ ਮੁਲਾਜ਼ਮਾਂ ਦਾ ਕਹਿਣਾ ਹੈ ਕਿ ਜੇਕਰ ਮੰਗਾਂ ਨੂੰ ਪ੍ਰਵਾਨ ਨਾ ਕੀਤਾ ਗਿਆ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਸੰਘਰਸ਼ ਹੋਰ ਵੀ ਤਿੱਖਾ ਕੀਤਾ ਜਾ ਸਕਦਾ ਹੈ। ਅੱਜ ਅਤੇ ਕੱਲ ਬੈਂਕ ਬੰਦ ਰਹਿਣਗੇ, ਸਹਿਕਾਰੀ ਬੈਂਕ ਜਿਹੜੇ ਹੈ ਬੰਦ ਰਹਿਣਗੇ ਤੇ ਜਿਸ ਕਰਕੇ ਲੋਕਾਂ ਨੂੰ ਅਤੇ ਕਿਸਾਨ ਵੀਰਾਂ ਨੂੰ ਕਾਫੀ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਯਾਨੀ ਕਿ ਹੁਣ ਜੇਕਰ ਮੰਗਾਂ ਨੂੰ ਪ੍ਰਵਾਨ ਕਰ ਲਿਆ ਗਿਆ ਤਾਂ ਪਰਸੋਂ ਛੱਬੀ ਜਨਵਰੀ ਨੂੰ ਜੋ ਹੈ ਛੁੱਟੀ ਹੋਣ ਕਰਕੇ ਤਕਰੀਬਨ ਸਤਾਈ ਤਰੀਕ ਨੂੰ ਜੋ ਹੈ ਬੈਂਕ ਖੁੱਲਣਗੇ, ਤਾਂ ਤਿੰਨ ਦਿਨ ਜਿਹੜੇ ਹੈ ਕੰਮਕਾਜ ਪੂਰੀ ਤਰ੍ਹਾਂ ਠੱਪ ਰਹੇਗਾ ਬੈਂਕਾਂ ਦਾ, ਕਿਉਂਕਿ ਚੌਵੀ ਅਤੇ ਪੱਚੀ ਅੱਜ ਅਤੇ ਕੱਲ ਹੜਤਾਲ ਦਾ ਐਲਾਨ ਕੀਤਾ ਗਿਆ, ਬੈਂਕ ਇਸ ਕਰਕੇ ਬੰਦ ਨੇ, ਜਦਕਿ ਛੱਬੀ ਤਰੀਕ ਨੂੰ ਸਰਕਾਰੀ ਛੁੱਟੀ ਦੇ ਚਲਦੇ ਬੈਂਕ ਬੰਦ ਰਹਿਣਗੇ। ਤਾਂ ਅਜਿਹੇ ਦੇ ਵਿੱਚ ਲੋਕਾਂ ਨੂੰ ਕਾਫੀ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ, ਕਿਉਂਕਿ ਤਿੰਨ ਦਿਨ ਲਗਾਤਾਰ ਸਹਿਕਾਰੀ ਬੈਂਕ ਬੰਦ ਰਹਿਣਗੇ।